ਲਓ ਜੀ, ਪ੍ਰਸਾਦ ਆਪਾਂ ਲੈ ਲਿਆ ਸੀ।
ਸਿੰਘ ਜੀ ਸਰਪੰਚ ਸਾਹਿਬ, ਸਾਬਕਾ ਸਰਪੰਚ, ਉਹਨਾਂ ਦੇ ਵੱਲੋਂ।
ਲਓ ਜੀ, ਇੱਥੇ ਲੱਗਿਆ ਹੋਇਆ ਪਕੌੜਿਆਂ ਦਾ ਤੇ ਚਾਹ ਦਾ ਲੰਗਰ। ਲੰਗਰ ਬਹੁਤ ਸੰਗਤਾਂ ਨੇ ਲਾਏ ਹੋਏ ਨੇ। ਹਾਂਜੀ, ਤੇ ਆ ਗਿਆ ਜੀ ਪੱਚੀ ਦਸੰਬਰ, ਠੀਕ ਆ, ਤੇ ਸਵਾ ਦਿਨ ਚਾਲੂ ਚਾਲੂ ਨੇ। ਹਾਂਜੀ, ਕਿਵੇਂ ਹੋ, ਕੀ ਹਾਲ ਚਾਲ? ਲਓ ਜੀ, ਧੁੰਦ ਹੀ ਧੁੰਦ ਪੈ ਰਹੀ ਆ ਸਵੇਰੇ ਸਵੇਰੇ ਤੇ ਆਪਾਂ ਚੱਲੇ ਗੁਰੂ ਸਾਹਿਬ ਤੇ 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 ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀ ਉੱਥੇ ਤੇ ਅੱਜ ਭੋਗ ਪਾਈ ਜਾਣਗੇ ਉਹਨਾਂ ਦੇ। ਤੇ ਧੁੰਦ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਜ਼ਿਆਦਾ, ਕੈਮਰੇ ਤਾਂ ਘੱਟ ਦਿੰਦੀ ਨਹੀਂ, ਅੱਖਾਂ ਨਾਲ ਬਹੁਤ ਹੀ ਹਰ ਗਏ ਜਮਾਈ। ਪਹੁੰਚ ਗਏ, ਚਲੋ
ਸਾਧੂ ਭੇਜੇ ਆਪ ਰੱਬ ਨੇ, ਉਹ ਆਪਣੀ ਮਰਜ਼ੀ ਨਾਲ ਆਉਂਦੇ ਨੇ, ਮਰਜ਼ੀ ਨਾਲ ਚਲੇ ਜਾਂਦੇ ਆ।
ਲਓ ਜੀ, ਪਹੁੰਚ ਗਏ ਆਪਾਂ ਤੇ ਹੁਣ ਆਪਾਂ ਅੰਦਰੋਂ ਮੱਥਾ ਟੇਕਦੇ ਆਂ, ਬਾਅਦ ਚੋਂ ਤੁਹਾਨੂੰ ਦਿਖਾਉਣਾ।
ਇਸ ਕਰਕੇ ਮਾਤਾ ਜੀਤਾ ਜੀ ਨੇ ਫਿਰ ਆਪਣਾ ਸਰੀਰ ਦਾ ਪਰਿਪੂਰਨ ਤਿਆਗ ਕਰ ਦਿੱਤਾ ਸੀਗਾ ਜੀ। ਕਿ ਆਖੋ ਸਤਨਾਮ ਵਾਹਿਗੁਰੂ। ਕਿਉਂਕਿ ਮਾਤਾ ਜੀਤਾ ਜੀ ਦੇ ਇੱਕੋ ਪੁੱਤਰ ਸਨ ਸੀ। ਚਾਲੀ ਕੁ ਸਿੰਘ ਨੇ ਹੁਣ ਜ਼ਾਲਮ ਨੇ ਦਸ ਲੱਖ ਫੌਜ ਭੇਜ ਦਿੱਤੀ। ਦਸ ਲੱਖ ਫੌਜ ਦਾ ਘੇਰਾ ਹੈ। ਗੁਰੂ ਪਾਤਸ਼ਾਹ ਜੀ ਵੇਖਦੇ ਆ ਉੱਥੇ ਫਿਰ ਔਰੰਗਜ਼ੇਬ ਆ ਤੇ ਕਹਿੰਦੇ ਆ, ਕਹਿੰਦੇ ਉਹ ਚਾਲੀ ਸਿੰਘਾਂ ਵਾਸਤੇ ਤੂੰ ਲੱਖ ਭੇਜ ਦਿੰਦਾ। ਪ੍ਰਭ ਅੱਗੇ ਅਰਦਾਸ ਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਬਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਮੱਥੇ ਗੁਰੂ ਅਮਰਦਾਸ ਅਮਰਦਾਸਾਂ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਏ ਸਭ ਜਾਏ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਜੀ ਸਹਾਇ। ਸਭ ਥਾਈ ਹੋਈ ਜੀ ਸਹਾਇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਸਰਬੰਸ ਦਾਨੀ ਪਿਤਾ ਮਹਾਰਾਜ, ਸਭ ਥਾਈ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਕਲਯੁਗ ਕੇ ਅਵਤਾਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਆਪ ਜੀ ਦੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ। ਗੁਰੂ ਜੀ ਸਾਹਿਬ ਗੁਰੂ ਵਾਹਿਗੁਰੂ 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 ਜਪੇ ਮਹਾਰਾਜ। ਇਸੇ ਤਰ੍ਹਾਂ ਸਿੱਖ ਸੰਗਤਾਂ ਦੇ ਵਿੱਚ ਚੜ੍ਹਦੀ ਕਲਾ ਬਖਸ਼ਣੀ ਪਾਤਸ਼ਾਹ ਮਹਾਰਾਜ ਕਿਰਪਾ ਕਰੋ। ਪਾਤਸ਼ਾਹ ਮਹਾਰਾਜ ਪੜ੍ਹੀ ਸੁਣੀ ਬਾਣੀ ਪ੍ਰਵਾਨ, ਕੀਤੀ ਹੋਈ ਸੇਵਾ ਪ੍ਰਵਾਨ, ਲੇਖੇ ਵਿੱਚ ਲਾਓ। ਐ ਸਮੇਂ ਆਪ ਜੀ ਦਾ ਹੁਕਮ ਸੁਣਾਓ, ਹੁਕਮ ਤੇ ਚੱਲਣ ਦੀ ਸਮਰੱਥਾ ਤਾਕਤ ਬਖਸ਼ੋ। ਉਹਨਾਂ ਪਿਆਰਿਆਂ ਦੇ ਮੇਲ ਕਰਾਓ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਲੋਹਿ ਆਗਿਆ ਪਈ ਅਕਾਲ ਕੀ ਤਵਹਿ ਚਲਹੁ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे ਵਜੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋਤਰੇ। ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ, ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜਗਾਰੇ ਜਾਵੇ, ਸੁਣ ਕੇ ਨਿਹਾਲ ਹੋ ਜਾਵੇ, ਸਾਹਿਬ ਜੀ ਦੇ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜਗਾਵੇ ਜਾਵੇ, ਸੁਣ ਕੇ ਨਿਹਾਲ ਹੋ ਜਾਵੇ, ਸੀ ਸਿੰਘਾਂ ਦੇ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ ਸਰਪੰਚ ਸਾਹਿਬ ਸਾਬਕਾ ਸਰਪੰਚ, ਉਹਨਾਂ ਦੇ ਵੱਲੋਂ ਦੋ ਸੌ ਰੁਪਇਆ ਜੋ ਭੇਜਿਆ ਗਿਆ।
ਲਓ ਜੀ, ਪ੍ਰਸਾਦ ਆਪਾਂ ਲੈ ਲਿਆ ਸੀ।
ਸੱਚੇ ਪਾਤਸ਼ਾਹ ਜੀ ਕਿਰਤ ਕਮਾਈ ਨੂੰ ਸਫਲ ਕਰੇ, ਚੜ੍ਹਦੀ ਕਲਾ ਬਖਸ਼ੇ ਸਤਿਗੁਰੂ ਮਹਾਰਾਜ। ਦੋ ਸੌ ਰੁਪਇਆ ਸਰਦਾਰ ਜੱਸਾ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਦੇ ਵੱਲੋਂ ਭੇਜਿਆ ਗਿਆ ਹੈ।
ਜ਼ਰੂਰ ਜੀ। ਗਲਾਸ ਆਈ ਨਹੀਂ, ਆਈ ਨਹੀਂ ਹੈਗੀ। ਲਿਆ। ਲਓ ਜੀ, ਇਹਦੇ ਅੰਦਰ ਚੱਲ ਰਿਹਾ ਲੰਗਰ ਤੇ ਭੋਗ ਪੈ ਚੁੱਕਿਆ ਹੈ ਅਖੰਡ ਪਾਠ ਪ੍ਰਕਾਸ਼ ਦੇ। ਤੇ ਹੁਣ ਇੱਧਰ ਸਰਹੰਦ ਸ੍ਰੀ ਫ਼ਤਿਹਗੜ੍ਹ ਸਾਹਿਬ ਜਾਂਦੀਆਂ ਟਰਾਲੀਆਂ ਨੂੰ ਲੰਗਰ ਵਾਸਤੇ ਰੋਕਦੇ ਹੋਏ ਆਪਣੇ ਸਾਥੀ ਸੇਵਾਦਾਰ।
ਪਲੇਟਫਾਰਮ।
ਟਮਾਟਰੀ ਟਮਾਟਰੀ
ਯਾਰ ਨਹੀਂ ਆਇਆ। ਲਓ ਜੀ ਪਕੌੜੇ। ਬਸ ਧੰਨਵਾਦ ਜੀ। ਆ ਤਾਂ ਆ ਤਾਂ ਕਰੂ ਮੁੰਡਾ, ਤਾਂ ਉਰੀ ਆ ਹਜੇ ਘੰਟਾ ਹੈਗਾ। ਹਾਂਜੀ, ਤੇ ਆ ਗਿਆ ਜੀ ਪੱਚੀ ਦਸੰਬਰ, ਠੀਕ ਆ, ਤੇ ਸਵਾ ਦਿਨ ਚਾਲੂ ਚਾਲੂ ਨੇ ਤੇ ਅੱਜ ਦਾ ਪਹਿਲਾ ਦਿਨ ਲੰਗਰ ਦਾ, ਲੰਗਰ ਲਾਇਆ ਹੋਇਆ ਤੇ ਆਪਣੇ ਸੇਵਾਦਾਰ ਤੇ ਲੱਗੇ ਹੋਏ ਨੇ ਤੇ ਸੰਗਤਾਂ ਨੂੰ ਲੰਗਰ ਛਕਾਉਣ ਵਾਸਤੇ ਰੋਕਦੇ ਨੇ। ਫ਼ਤਿਹਗੜ੍ਹ ਸਾਹਿਬ ਜਾ ਰਹੀਆਂ ਸੰਗਤਾਂ, ਇਹ ਤਾਂ ਟਰਾਲੀ ਆ ਰਹੀ ਆ। ਇੱਕ ਜਾਇਓ ਮਾੜਾ ਧਿਆਨ ਨਾਲ। ਹੁਣ ਤਾਂ ਅੱਜ ਤਾਂ ਵਧੀਆ ਹੋ ਰਿਹਾ ਮੌਸਮ, ਧੁੰਦ ਧੰਦ ਹੋ ਜਾਂਦੇ ਕਾਫੀ। ਇੱਕ ਜਿਹੜਾ ਐਕਸੀਡੈਂਟ ਜਿਹਾ ਹੋਇਆ ਇੱਕ, ਧਿਆਨ ਨਾਲ ਮਾੜਾ ਸਪੀਡ ਹੌਲੀ ਰੱਖਿਆ ਕਰੋ ਆਪਣੇ ਟਰੈਕਟਰ ਦੀ। ਬਾਕੀ ਸਭ ਠੀਕ ਆ, ਚੱਲੀ ਜਾਂਦਾ।
ਹੈਲੋ, ਉਹ ਰਾਜੇ, ਉਹ ਠੀਕ ਹੋ? ਉਹ ਠੀਕ ਹੋ? ਉਹ ਠੀਕ ਹੈ ਸਾਡੀ। ਨਹੀਂ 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 ਨਹੀਂ, ਸਿਰ ਵੇ ਪਹਿਲਾਂ ਸਾਈਡ। ਠੀਕ ਹੈ। ਇਹ ਚੱਕਰ ਟਰੈਕਟਰ ਤੇਜ਼ ਸੀ। ਉਹ ਹੈਲੋ ਜੋਤੀ, ਉਹ ਪਾਉ, ਓਏ ਆ ਜਾਏਗਾ, ਆ ਜਾਏਗਾ। ਉਹ ਇੱਧਰ ਵੇਖੋ ਟਰੈਕਟਰ ਪਹਿਲਾਂ ਹੈ। ਨਹੀਂ ਤੁਸੀਂ ਨਾਲ? ਹਾਂਜੀ ਹਾਂਜੀ। ਨਹੀਂ, ਟਰੈਕਟਰ ਚ ਤੇਜ਼ ਸੀ ਨਾ? ਕਿਹੜਾ?
ਠੀਕ ਆ ਜੀ, ਸਾਡਾ ਉਹ ਬੰਦਾ ਹੋਣਾ।
ਹੋ ਜਾਏਗਾ। ਟਰੈਕਟਰ ਚਲਾਉਂਦਾ ਸੀ ਇਹ? ਚਲਾ- ਇਹ ਚਲਾਉਂਦਾ ਸੀ? ਇਹ ਇਕੱਲਾ ਬੈਠਾ ਸੀ ਅੱਗੇ?
ਨਾ ਨਾ, ਬੰਦੇ ਹੋਰ ਵੀ ਸੀ ਨਾਲ ਜੀ ਤਿੰਨ।
ਹੋ ਗਿਆ, ਹੋ ਗਿਆ, ਠੀਕ ਹੋ ਗਿਆ, ਹੋ ਗਿਆ।
ਯਾਰ ਇੱਕ ਤਾਂ ਟਰੈਕਟਰ ਭਜਾਉਂਦੇ ਕਿਹੜਾ ਘੱਟ ਜੀ।
ਟਰੈਕਟਰ ਬੜਾ ਤੇਜ਼ ਸੀ ਨਾ ਦਾ।
ਬੈਠਾਂਗੇ, ਬਹਿ ਗਿਆ ਬੰਦੇ।
ਚਾਚਾ ਜਾ, ਉਹ ਨਾਲ ਬੈਠੋ ਜਿਹੜਾ। ਇਹ ਕਿੱਥੇ ਆ ਭੈ, ਕਿੱਥੇ ਹੈ?
ਚਾਚਾ ਮੂਹਰੇ ਪਾਸੇ ਬਹਿ ਜਾ ਤੂੰ।
ਇਹ ਹੈ ਕਿਹੜਾ ਸ਼ਹਿਰ ਹੈ?
ਇਹ ਖੰਨਾ।
ਉਹ ਖੰਨੇ, ਮੈਂ ਖੰਨੇ ਕਿਹੜੇ ਹਸਪਤਾਲ ਲੈ ਕੇ ਜਾਣਗੇ? ਸਰਕਾਰੀ, ਸਰਕਾਰੀ, ਸਰਕਾਰੀ। ਲੈ ਜਾਓ, ਲੈ ਜਾਓ। ਉਹ ਖੜ ਜਾ, ਤੇਜ਼ ਨਾ ਚਲਾਓ ਓਏ। ਠੀਕ ਹੈ, ਇਹ ਤਾਂ ਠੀਕ ਨੇ। ਚੱਲ ਸੋਬੇ ਸੋਬੇ, ਚੜਾ ਲੈ ਗੱਡੀਆਂ। ਤੇਜ਼ ਸੀ ਟਰੈਕਟਰ।
ਆ ਟੁੱਟ ਗਿਆ ਟਾਇਰ, ਐਕਸਲ ਗਿਆ ਦਾ। ਆ ਕੋਈ ਨਹੀਂ ਚਲਾ ਨਹੀਂ ਕੋਈ ਤਾਂ ਕੁੱਟ ਕੇ ਸਿੱਧਾ ਹੋ ਜੂ। ਇਹਦਾ ਕਿਆ ਆ ਬਾਈ?
ਲੱਗੇ ਹੋਏ ਨੇ ਸੇਵਾ ਤੇ ਦੇਖੋ, ਉਹ ਤਾਂ ਲੰਗਰ ਚੱਲ ਰਿਹਾ। ਆਓ ਜੀ, ਇੱਥੇ ਲੱਗਿਆ ਹੋਇਆ ਪਕੌੜਿਆਂ ਦਾ ਤੇ ਚਾਹ ਦਾ ਲੰਗਰ। ਲੰਗਰ ਬਹੁਤ ਸੰਗਤਾਂ ਨੇ ਲਾਏ ਹੋਏ ਨੇ। ਇਧਰ ਲਾਇਆ ਹੋਇਆ ਪਕੌੜਿਆਂ ਤੇ ਚਾਹ ਦਾ ਲੰਗਰ ਆਉਣ ਜਾਣ ਵਾਲੀਆਂ ਸੰਗਤਾਂ ਵਾਸਤੇ। ਇੱਧਰ ਬੈਠ ਕੇ ਛਕੀ ਜਾਂਦੇ ਨੇ ਬੱਚੇ।